ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Lucky Handiaya. ਬਈ ਸਾਡੇ ਪਿੰਡ ਵਾਲੇ ਭੰਤੇ ਨੂੰ ਕੁੜੀ ਵਾਲੇ ਦੇਖਣ ਆ ਗਏ। ਕੁੜੀ ਵਾਲਿਆਂ ਨੇ ਆ ਕੇ ਭੰਤੇ ਨਾਲ ਗੱਲਬਾਤ ਕੀਤੀ, ਉਹਦੇ ਮਾਪਿਆਂ ਨਾਲ ਗੱਲਬਾਤ ਕੀਤੀ। ਭੰਤੇ ਨੂੰ ਦੇਖ ਕੇ ਉਹ ਕਹਿੰਦੇ ਵੀ ਅਸੀਂ ਨਾ ਅੱਧੇ ਪੌਣੇ ਘੰਟੇ ਤੱਕ ਮੁੜ ਕੇ ਆ ਗਏ, ਸਾਡੀ ਇੱਥੇ ਸਕੀਰੀ ਆ ਪਿੰਡ 'ਚ ਕਿਸੇ ਨਾਲ। ਤੇ ਭਾਈ ਉਹ ਘੰਟੇ ਕੁ ਬਾਅਦ ਮੁੜ ਕੇ ਆ ਗਏ ਤੇ ਇੱਕ ਉਹ ਦੇਸੀ ਘਿਓ ਦਾ ਪੀਪਾ ਚੱਕ ਲਏ। ਤਾਂ ਭੰਤੇ ਦਾ ਪਿਓ ਕਹਿੰਦਾ ਵੀ ਆਹ ਘਿਓ ਦਾ ਪੀਪਾ ਕਿਉਂ ਚੱਕ ਲਿਆਏ ਤੁਸੀਂ? ਨਾ ਤਾਂ ਤੁਸੀਂ ਕੋਈ ਸ਼ਗਨ ਪਾਇਆ, ਨਾ ਤੁਸੀਂ ਕੋਈ ਪੱਕ ਠੱਕ ਕੀਤੀ, ਤੁਸੀਂ ਦੇਸੀ ਘਿਓ ਦਾ ਪੀਪਾ ਕਿਉਂ ਦੇਈ ਜਾਂਦੇ ਹੋ? ਉਹ ਕਹਿੰਦੇ ਜੀ ਤੁਹਾਡਾ ਮੁੰਡਾ ਜਿਹੜਾ ਹੈਗਾ ਉਹ ਕੁਛ ਜ਼ਿਆਦਾ ਹੀ ਕਮਜ਼ੋਰ ਹੈ, ਇਹ ਨਹੀਂ ਪਤਾ ਕਿਉਂ ਕਮਜ਼ੋਰ ਹੈ, ਇਹ ਕਮਜ਼ੋਰ ਬਹੁਤ ਆ, ਇਹਨੂੰ ਅਸੀਂ ਦੇਸੀ ਘਿਓ ਦਾ ਪੀਪਾ ਦੇ ਕੇ ਚੱਲੇ ਆ, ਇਹ ਦੇਸੀ ਘਿਓ ਖਾ ਕੇ 2-3 ਮਹੀਨੇ 'ਚ ਤਕੜਾ ਹੋ ਜੇ, ਅਸੀਂ ਫੇਰ ਆ ਜਾਂਗੇ, ਫੇਰ ਪੱਕ ਠੱਕ ਕਰ ਲਾਂਗੇ। ਤਾਂ ਭੰਤੇ ਦਾ ਪਿਓ ਕਹਿੰਦਾ ਵੀ ਮੈਨੂੰ ਇੱਕ ਗੱਲ ਦੱਸੋ ਵੀ ਜੇ 2-3 ਮਹੀਨੇ ਬਾਅਦ ਵੀ ਮੁੰਡੇ 'ਚ ਕੋਈ ਫਰਕ ਨਾ ਪਿਆ, ਇਹ ਇਸੇ ਤਰ੍ਹਾਂ ਸੁੱਕਿਆ ਜਾ ਰਿਹਾ ਫੇਰ? ਤਾਂ ਉਹ ਕਹਿੰਦੇ ਜੀ ਗੱਲ ਇਹ ਹੈ ਵੀ ਕੁੜੀ ਡੋਬਣ ਨਾਲੋਂ ਤਾਂ ਚੰਗਾ ਦੇਸੀ ਘਿਓ ਦਾ ਪੀਪਾ ਡੋਬ ਕੇ ਦੇਖ ਲਓ। ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਹ ਘੰਟੀ ਜੀ ਦੱਬ ਲਿਓ। ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਧੰਨਵਾਦ।